ਲੈ ਵੀ ਬਾਹਰ ਬਾਰਿਸ਼ ਹੋਣ ਡਈ ਆ, ਬਹੁਤ ਬਾਰਿਸ਼ ਹੋਣ ਡਈ ਸਵੇਰ ਦੀ। ਲੈ ਵੀ ਗੇਟ ਤੇ ਹੋ ਗਏ ਆਪਣੇ ਰੈਡੀ, ਹੁਣ ਦੋਵੇਂ ਇੱਕੋ ਜਿਹੇ ਹੋ ਗਏ ਤੇ ਮੈਂ ਕਿਹਾ ਥੋੜ੍ਹੇ ਥੋੜ੍ਹੇ ਉੱਚੇ ਕਰਾ ਲਈਏ।
ਇਨਵਰਟਰ ਨਹੀਂ।
ਜੀ ਸਤਿ ਸ਼੍ਰੀ ਅਕਾਲ ਜੀ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ। ਸਵੇਰ ਦਾ ਟਾਈਮ, ਬਾਰਿਸ਼ ਹੋਣ ਡਈ ਆ ਕਾਫੀ, ਤੇ ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਟਾਈਮ ਹੋ ਚੁੱਕਾ ਸਵੇਰ ਦਾ ਸਾਢੇ ਸੱਤ, ਪੌਣੇ ਅੱਠ ਦਾ। ਤੇ ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਜਿਹਦੇ ਵਾਸਤੇ ਰਹੋ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਭ ਨੂੰ।
ਦੋ ਢਾਈ ਇੰਚ ਉੱਚੇ ਕਰਾਉਣ ਵਾਲੇ, ਮੈਂ ਕੱਲ੍ਹ ਨੂੰ ਟਾਇਲ ਲਾਈ ਫਿਰ ਥੱਲੇ ਅੜੂਗੀ ਤੇ ਤਾਂ ਚ ਕਰ ਲਈਏ ਪਹਿਲਾਂ ਪਹਿਲਾਂ ਦਰਵਾਜ਼ੇ, ਮੁੜ ਕੇ ਫਿਰ ਪਰੇਸ਼ਾਨੀ ਬਣਦੀ ਰਹੂ। ਮੁੜ ਕੇ ਲੱਕੀ ਕਹਿੰਦਾ ਮੇਰੇ ਕੋਲ ਨਹੀਂ ਹੋਣਾ। ਮੀਂਹ ਨੀ ਲੱਕੀ ਬੰਦ ਹੋਣ ਡਿਆ ਅੱਜ ਵੇਖ ਲਾ।
ਸੋਨੂ, ਸੋਨੂ, ਪਾਰੂ, ਸੋਹਣੀਏ, ਸੋਹਣੀਏ, ਚੂੜੀ, ਗੁੱਗੂ।
ਇਹਨਾਂ ਦਾ ਪਾਣੀ ਪਿਆ ਕੇ
ਇਹ ਵੀ ਕਰਦੀਆਂ ਉੱਥੇ ਵੇਲੇ 'ਚ।
ਡੈਡੀ ਜੀ ਆਏ ਆ ਹੁਣੇ।
ਮੈਂ ਉਦਾਂ ਦੀਆਂ ਲੱਗਦੀਆਂ ਗੋਲੀਆਂ ਜਿਹੜੀਆਂ ਘੁੰਮਦੀਆਂ ਨਹੀਂ।
ਹਾਂਜੀ ਹਾਂਜੀ।
ਆ ਪੰਘੂੜੇ ਚ ਉਹ ਦੀਆਂ ਲੱਗਦੀਆਂ।
ਆਹੋ, ਉਹਦੀਆਂ ਇਦਾਂ।
ਮਸ਼ੀਨਾਂ ਮਸ਼ੀਨਾਂ ਤੇ ਕਾਫੀ ਪਈਆਂ ਮੈਨੂੰ ਦੇਖੋ ਮੰਗਾ ਕੇ ਆਹ ਸੌਦੇ ਦੀਆਂ ਮਸ਼ੀਨਾਂ ਦੇ ਬਹੁਤ
ਇਹੋ ਜਿਹੀਆਂ ਤਾਂ ਮੇਰੇ ਕੋਲ ਕਿੰਨੀਆਂ ਹੀ ਆ, ਇਹੋ ਜਿਹੀਆਂ ਤੇ ਉਹਦੇ ਹੈਂਡਲ ਹੁੰਡਲ ਲਿਆ ਦੇ।
ਇੱਧਰ ਆਰ ਫਤਿਹ,
ਕਾਫੀ ਹੈਗੀਆਂ, ਉਹਨਾਂ ਨਾਲ ਲੱਗ ਲੱਗਣ ਵਾਲੇ।
ਆਹੋ, ਇਹ ਦੋ ਕੁ ਲੱਗਦਾ ਲੱਗਦੀਆਂ।
ਆਰ ਫਤਿਹ, ਸੋਹਣਾ ਬਾਊ,
ਇਹ ਮੈਂ ਲਾਇਆ, ਮੈਂ ਕਦੀ ਲਾਇਆ ਨਹੀਂ। ਉਹ ਕਰਦੀਆਂ ਨਹੀਂ ਜਿੱਥੇ ਮੈਂ ਬੜੀ ਡੈਕੋਰੇਸ਼ਨ ਕੀਤੀ ਅਲਮਾਰੀ ਅਲਮੂਰੀ।
ਸੋਹਣਾ ਕਾਕਾ
ਹਾਂਜੀ ਹਾਂਜੀ।
ਉਹਨੇ ਬਾਹਰੋਂ ਲਿਆਂਦਾ ਤੇ ਬਾਹਰੋਂ ਲਿਆਂਦਾ ਕਿ ਇੱਥੋਂ ਕਹਿੰਦਾ ਵੀ ਆ ਬਾਊ ਨਾਲ ਮੈਂ ਲਾਇਆ ਨਹੀਂ।
ਖੇਡਦਾ ਪਿਆ ਵਾ।
ਉਹ ਮੈਂ ਵੀ ਸਗੋਂ ਚਾਚੇ ਨੇ ਲਾਇਆ ਸੀ ਉੱਥੇ ਪਤਲਾ ਜਿਹਾ।
ਜਦੋਂ ਰੋਣਾ ਉਦੋਂ ਇਕੱਠੇ ਰੋਣਾ, ਜਦੋਂ ਖੇਡੀਆਂ ਕਰਨੀਆਂ ਉਦੋਂ ਇਕੱਠੀਆਂ ਖੇਡੀਆਂ ਕਰਨੀਆਂ ਸੋਹਣੇ ਨੇ।
ਆਹ ਨੰਨਾ ਕਿਸੇ ਵੇਲੇ ਪਤਾ ਨੀ ਲੱਗਦਾ ਇਹਦੇ ਵਾਈਬ੍ਰੇਸ਼ਨ ਠੀਕ ਹੀ ਆ।
ਆਏ ਨੀ ਕਿਤੇ ਸਮਾਈਲ ਦੇਖੋ ਪੁੱਤ ਦੀ ਸਮਾਈਲ।
ਆਹੋ, ਉਹ ਭਰਾਵਾ ਮੁੜ ਕੇ ਮੈਂ ਕਿਹਾ ਵੀ ਨਹੀਂ, ਮੈਂ ਵੇਖਿਆ ਚਾਚਾ ਸਾਹਿਬ ਪਿੰਨ ਜੀ ਵੇਖੀ, ਤੈਨੂੰ ਪਿੰਨ ਜੀ ਨਾਲ ਵੇਖਿਆ।
ਸਮਾਈਲ ਕਰ ਦੋ ਹਰ ਫਤਿਹ, ਸਮਾਈਲ ਕਰ ਦੋ।
ਮੈਂ ਹਾਂ ਸਿਸਟਮ ਇਹਦਾ ਲਾ, ਫਿਰ ਮੈਂ ਲਾਤਾ ਕਿ ਉਹ ਕਹੇ ਲਾਇਆ ਕਿੱਦਾਂ, ਲਾਇਆ ਕਿੱਦਾਂ।
ਬਾਊ ਬੜਾ ਸੋਹਣਾ ਈ ਓ।
ਮੈਂ ਕਿਹਾ ਚੱਲ ਉਹ ਵੀ ਫੌਜਾ ਵੀ ਬਾਹਰੋਂ ਆਖੇ ਕਿੱਦਾਂ ਲਾਇਆ।
ਹਰ ਫਤਿਹ, ਹਰ ਫਤਿਹ ਓਏ, ਕੀ ਹਾਲ ਆ?
ਮੈਂ ਕਿਹਾ ਏਦਾਂ ਹੀ ਲੱਗ ਲੱਗਿਆ ਹਾਂ, ਉਹ ਕਿੰਨੀ ਜਿੱਥੇ ਮਰਜ਼ੀ ਗੈਸ ਕਰ ਲਓ ਭਾਵੇਂ ਉੱਥੇ ਵੀ ਢਾਈ ਢਾਈ ਇੰਚੀ ਬੂਹੇ ਲੱਗਦੇ ਆ ਨਾ, ਜਿੱਥੇ ਮਰਜ਼ੀ ਕਰ ਲਓ, ਜਿੰਨਾ ਮਰਜ਼ੀ।
ਕੀ ਹਾਲ ਸੀ ਸੋਹਣੇ ਦਾ? ਕੀ ਕਰਦਾ ਸੀ ਸੋਹਣਾ? ਕੀ ਕਰਦਾ ਸੀ?
ਹੁਣ ਮਿਲਣਾ ਨਹੀਂ।
ਆਹੋ,
ਛੱਡ ਦੇ। ਘਰੇ ਠੀਕ ਸਾਰੇ? ਵਧੀਆ, ਚਲੋ ਵਧੀਆ।
ਠੀਕ ਹੈ, ਵਧੀਆ।
ਆ ਦਾਰੂ ਜਿਹਾ ਲਿਆਂਦਾ ਚਮਨ ਡਾਕਟਰ ਤੋਂ।
ਕਿਹਦੇ ਕੋਲ?
ਰਾਤ ਦਾ ਦਵਾਈ ਉਹ ਮੁੰਡੇ ਨੇ ਵੀ ਪਾਇਆ ਤੇ ਮੈਂ ਵੀ ਪਾਇਆ। ਰਾਤ ਦੀ ਬੜੀ ਬੜੀ ਦਰਦ ਜੀ ਬੜੀ ਹੁੰਦੀ ਰਾਤੀ ਵੀ।
ਉਹ ਕੱਲ ਨੂੰ ਲੱਗਦਾ ਸੀ ਤੇਰਾ ਮੁੰਡਾ ਮੈਨੂੰ ਆਖਣ ਡਿਆ ਸੀ, ਮੈਂ ਕਿਹਾ ਲੈ।
ਉਹ ਰਾਤੀ ਦਾ ਉਹ ਰਾਤੀ। ਹਾਂਜੀ ਹਰਫਤਿਹ ਜੀ।
ਰੋਟੀ ਨਹੀਂ ਖਾਣੀ? ਸੋਫੇ ਤੇ ਸੋਫੇ ਤੇ ਲੰਮਿਆ ਪਿਆ ਹਰਫਤਿਹ ਸਿੰਘ। ਰੋਟੀ ਖਾਣੀ ਆ? ਲੈ ਵੀ ਗੇਟ ਆਪਣਾ ਹੋ ਗਿਆ ਰੈਡੀ, ਵੇਖੋ ਕਰੋ ਚੈੱਕ। ਉਸਤਾਦ ਪੇਂਟ ਮਾਰਨ ਡਿਆ ਬਾਹਰ।
ਬੜਾ ਐਡਾ ਕੁ ਵੱਡਾ ਬਣਾ ਦਈਏ, ਬੜਾ ਐਡਾ ਕੁ ਵੱਡਾ ਬਣਾ ਦਈਏ।
ਹੈਂ ਹੈ ਤਾਂ ਵੈ ਠੀਕ ਆ। ਅੱਠ ਬਿੱਲੂ
ਕੀ
ਇੱਕੋ ਲੱਗਣਾ ਹੋਰ?
ਦੋ ਲੱਗਣੇ ਹੋਰ।
ਠੀਕ ਆ, ਵੇਖ ਲਾ ਐਟਮ ਮੰਨਦਾ ਹੀ, ਇੱਥੋਂ ਪਤਾ ਲੱਗਦਾ ਕਾਰੀਗਰੀ ਦਾ।
ਕੋ ਵੱਡਾ ਕਰ ਦਈਏ?
ਹੈਂ ਇਹ ਇੰਨਾ ਮੈਂ ਪੰਜ ਸੱਤ ਸਾਲ ਲਾਏ ਬਾਹਰ।
ਨਹੀਂ, ਵੱਡਾ ਬਣਾ ਦਈਏ ਕਿ ਬੜਾ ਮੈਨੂੰ ਛੋਟਾ ਜਿਹਾ ਲੱਗੀ ਜਾਂਦਾ ਨਾ ਥੋੜਾ ਹੱਥ ਜ਼ਿਆਦਾ ਤੇ ਛੋਟਾ ਨਹੀਂ
ਨਹੀਂ ਠੀਕ ਆ, ਨਹੀਂ ਠੀਕ ਆ, ਮੁੜ ਕੇ ਭਾਰਾ ਹੋਣਾ ਨਾ।
ਕਿੰਨਾ ਕੁ ਭਾਰਾ ਹੋ ਜਾਣਾ।
ਨਹੀਂ ਨਹੀਂ ਇਹ ਇਹ ਚੀਜ਼ ਨੂੰ ਜਿਹੜਾ ਅੰਦਰ ਚੀਜ਼ ਲਾਉਣੀ ਫਿਰ ਉਹ ਵੀ ਹਲਕੀ ਜਿਹੀ ਲਾ ਦੀ।
ਇਹ ਹੈਂਡਲ
ਪੇਂਟਰ ਪੇਂਟਰ ਸਾਹਿਬ ਲੱਗੇ ਨੇ ਇੱਧਰ, ਆਹ ਮਸ਼ੀਨ ਲਿਆ ਕੇ ਦਿੱਤੀ ਇਹਨਾਂ ਨੇ, ਆਂਦੇ ਇਹਦਾ ਮਾਰੋ ਇੱਦਾਂ ਦਾ ਕਰਕੇ। ਪਹਿਲਾਂ ਗੱਲ ਬਣਦੀ ਨਹੀਂ ਪਈ। ਲੱਕੀ ਇੱਧਰ ਆ ਯਾਰ ਪਹਿਲਾਂ, ਆਹ ਵੇਖ ਆਹ ਵੇਖ, ਇੱਦਾਂ ਇੱਦਾਂ ਐ ਸਰ
ਯਾਰ ਇਹ
ਕਰ ਗੱਲ ਕਰ ਕਰ ਗੱਲ।
ਉਹ ਥੱਲੇ ਵੇ ਯਾਰ ਭਾ ਯਾਰ।
ਆ ਫੇਰੀ ਜਾਣਾ। ਪੇਂਟ ਬੜਾ ਪਾਤਾ ਇਹਦੇ ਵਿੱਚ ਮੈਨੂੰ, ਪਰ ਨਹੀਂ ਗੱਲ ਬਣੀ ਹਨਾ, ਕੰਮ ਫੇਲ ਹੀ ਹੈ।
ਮੈਂ ਚੰਗਾ ਬੁੱਟ ਖਰਾਬ ਹੋਈ। ਮੈਂ ਏਦਾਂ ਮਾਰਨਾ
ਹੈਂ, ਉੱਤੇ ਕਿੱਦਾਂ ਮਾਰਨਾ ਹੈ?
ਕੋਈ ਆਪਾਂ ਨੇ
ਆਹ ਸੁੱਕ ਸੱਕ ਗਿਆ ਇੱਥੇ ਤੇਰਾ ਵੱਜਣ ਵਾਲਾ ਪੈ ਉਂਗਲਾਂ ਵੀ ਬਲਣ ਡਈਆਂ ਸੀ। ਰਹਿਣ ਦਾ ਮਸ਼ੀਨ ਫੇਲ ਹੈ। ਲੈ ਵੀ ਆਹ ਬਣ ਰਿਹਾ ਹੈਂਡਲ ਛੋਟੀ ਹੋਈ ਕੱਟ ਕੇ। ਲੈ ਵੀ ਆਹ ਵੀ ਨੇ ਕੀਤਾ ਰੈਡੀ, ਬਾਹਰ ਵਾਲਾ ਅਰਲ ਹੱਥ ਨਾਲ ਰੈਡੀ ਕੀਤਾ।
ਨਿੰਮ ਪੀਤੀ ਆ।
ਹੈਂ ਨਿੰਮ। ਲੈ ਵੀ ਦਰਵਾਜ਼ਾ ਹੋ ਚੱਲਿਆ ਕੰਪਲੀਟ। ਅੰਦਰ ਆਪਾਂ ਉਹ ਪੁਰਾਣੀ ਟੀਨ ਲਾਤੀ ਹੈ, ਉੱਦਾਂ ਵੇਸਟ ਹੋ ਜਾਣੀ ਸੀ, ਫਾਇਦਾ ਨਹੀਂ ਕੋਈ। ਕਿਉਂ ਲੱਕੀ? ਹਾਂਜੀ ਸਾਹਿਬ ਜੀ, ਕਿੱਧਰ ਵੇਖਣ ਡੇ? ਆ ਕੀ ਲੱਗਾ? ਕਿੱਧਰ ਵੇਖਣ ਡੇ ਸਾਹਿਬ ਜੀ?
ਰਿਮੋਟ ਲਗਾ ਲਓ ਤੇ ਲੱਭਣ ਨਹੀਂ ਡਿਆ ਕੱਲ ਦਾ।
ਹਾਂਜੀ ਪਿਆਰਿਓ, ਹੋ ਗਏ ਤਿਆਰ? ਹਰਫਤਿਹ ਸਿੰਘ ਝੂਟੇ ਮੂਟੇ ਲੈ ਰਿਹਾ ਅਜੇ, ਪਰ ਅੱਜ ਬੜਾ ਪਰੇਸ਼ਾਨ ਕੀਤਾ ਹਰਫਤਿਹ ਨੇ। ਹਾਂਜੀ, ਕੀ ਗੱਲ, ਬੜੇ ਉਦਾਸ? ਲੈ ਵੀ ਹੈਂ, ਬੁਖਾਰ ਹੋਇਆ ਨਾ ਕੱਲ੍ਹ ਦਾ,
ਠੀਕ ਨਹੀਂ ਹੈਗੀ, ਬੁਖਾਰ ਅੱਜ
ਬਾਰਿਸ਼ ਹੋਣ ਡਈ ਕੱਲ੍ਹ, ਕਿਹੜਾ ਬੁਖਾਰ ਹੋ ਗਿਆ, ਮੌਸਮ ਵੀ ਚੇਂਜ ਹੋਇਆ ਨਾ ਨਾਲੇ। ਚਲੋ ਕੋਈ ਨਹੀਂ, ਦਵਾਈ ਲੈ ਆਉਂਦੇ ਯਾਰ, ਗੱਲ ਕਿਹੜੀ ਕੀਤੀ। ਤੇ ਆਹ ਕਿਰਨ ਨੂੰ ਪਾਰਸਲ ਆਏ ਆ ਦੋ, ਇਹ ਭੈਣ ਦੀ ਪ੍ਰਮੋਸ਼ਨ ਕਰਨੀ ਹੈ ਕਿਸੇ ਦੀ, ਤੇ ਉਹਨੇ ਆ ਕਿਰਨ ਵਾਸਤੇ ਗਿਫਟ ਭੇਜੇ ਨੇ। ਮਤਲਬ ਆ ਦੋ ਕੀ ਇਹ 'ਚ
ਦੋ ਬੈਗ ਸੀ।
ਦੋ ਬੈਗ ਆਏ ਨੇ ਨਾ, ਤੇ ਪਰਸ, ਹਾਂ
ਦਾ ਬੈਗ ਕਹਿ ਦਿੰਦੇ, ਬੈਗ ਕਹਿ ਦੋ, ਪਰਸ ਕਹਿ ਦੇ।
ਆ ਪਰਸ ਬੈਗ ਜੋ ਵੀ ਹੈ ਨਾ, ਇਹ ਓਪਨ ਕਰਦੇ ਹਾਂ ਆਪਾਂ, ਤੇ ਇਹਦੀ ਆਪਾਂ ਰੀਅਲ ਵੀ ਪਾਵਾਂਗੇ ਤੇ ਕਲੈਬ ਵੀ ਕਰਾਂਗੇ ਭੈਣ ਦੇ ਨਾਲ। ਤੇ ਜੋ ਮੇਰਾ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰੋ ਵੱਧ ਤੋਂ ਵੱਧ, ਤੇ ਨੰਬਰ ਵੀ ਕਰ ਦਾਂਗੇ ਕਨੈਕਟ।
ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ।
ਉਹ ਸਮਾਨ ਬਹੁਤ ਬਹੁਤ ਵਧੀਆ, ਬਹੁਤ ਬਹੁਤ ਸੋਹਣਾ ਵਾ, ਜਿੰਨੇ ਵੀ ਲੈਣਾ ਵਾ ਇੱਕ ਵਾਰੀ ਜ਼ਰੂਰ ਫੋਨ ਕਰੇ, ਵਿਜ਼ਿਟ ਕਰੇ, ਜਿੱਦਾਂ ਵੀ ਹੈ ਨਾ। ਉਹ ਲੈ ਕਿਆ ਬਾਤਾਂ ਹੈ।
ਆਹ ਲਿਫਾਫਾ ਰੱਖ ਲਓ, ਵਾਈਟ ਆ ਨਾ ਇਹ ਬੈਗ, ਗੰਦਾ ਨਾ ਹੋ ਜਾਵੇ।
ਹੂੰ
ਆਹ ਵਾਲਾ ਇੱਕ ਬੈਗ ਹੈ, ਬਹੁਤ ਹੀ ਪਿਆਰਾ ਆ, ਬਹੁਤ ਸੋਹਣਾ ਕਲਰ ਹੈ ਵਾਈਟ, ਹਰ ਇੱਕ ਸੂਟ ਨਾਲ ਚੱਲ ਜਾਣਾ ਹੈ।
ਹੂੰ
ਇੱਕ ਹੋਰ ਛੋਟਾ ਜਿਹਾ ਬੈਗ ਵਿੱਚ ਹੈਗਾ ਹੈ, ਉਹ ਛੋਟਾ ਮੰਗਵਾਇਆ ਹੈ। ਆਹ ਵੈਸੇ ਇਹਦੇ ਨਾਲ ਤਣੀਆਂ
ਹੁੱਕਾਂ ਜਿਹਾ ਨਾ,
ਹਮ ਓਦਾਂ ਆ।
ਜੰਜੀਰੀ ਬੜੀ ਵਧੀਆ ਨਾ, ਇਹਨੂੰ ਆਹ ਜਿਹੜੀ ਜੰਜੀਰੀ ਜਿਹੀ ਲੱਗੀ, ਕਿੰਨੀ ਪਿਆਰੀ ਚੀਜ਼ ਹੈ ਨਾ। ਪਲਾਸਟਿਕ ਦੀ ਹੈ, ਲੋਹੇ ਦੀ ਹੈ? ਲੋਹੇ ਦੀ ਲੱਗਦੀ ਹੈ ਨਾ, ਲੋਹੇ ਦੀ।
ਮੈਂ ਤਾਂ ਹੀ ਤੇ ਮੰਗਵਾਇਆ ਕਿ ਇਹ ਕਲਰ ਕੂਲਰ ਬਹੁਤ ਵਧੀਆ।
ਹੂੰ
ਮੇਰੇ ਸੂਟ ਨੇ ਵੈਸੇ ਮੈਚਿੰਗ ਹੋ ਗਈ ਆ ਬੈਗ ਦੀ।
ਹੂੰ ਹੂੰ ਇਹਨਾਂ ਦੀ ਵੀਡੀਓ ਤੇ ਆਪਾਂ ਵੀਡੀਓ ਵੀ ਪਾਵਾਂਗੇ ਤੇ ਵਲੌਗ ਵਿੱਚ ਵੀ ਐਡ ਕਰ ਦਿੰਦੇ ਆ, ਤੇ ਇਹਨਾਂ ਦੀ I D ਮੈਂਸ਼ਨ ਕਰ ਦਾਂਗਾ ਭੈਣ ਉਹਨਾਂ ਦੀ, ਤੇ ਨੰਬਰ ਨੰਬਰ ਇਹਨਾਂ ਦੀ I D ਤੇ ਹੈਗਾ ਵਾ।
ਬਹੁਤ ਪਿਆਰਾ ਬੈਗ ਹੈ।
ਗੱਲਬਾਤ ਕਰਕੇ ਤੁਸੀਂ ਵੀ ਇੱਦਾਂ ਦੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਮੰਗਾ ਸਕਦੇ ਜੀ। ਕਿਉਂ ਵੀ
ਹਾਂ, ਬਹੁਤ ਸੋਹਣਾ ਬੈਗ।
ਚਲੋ ਹੁਣ ਵੀਡੀਓ ਬਣਾ ਕੇ ਰੀਅਲ ਪਾ ਦਈਏ ਇਹਨਾਂ ਦੀ।
ਠੀਕ, ਓਕੇ।
ਠੀਕ।
ਹਾਂਜੀ ਸਾਹਿਬ ਜੀ, ਟਾਈਮ ਬਹੁਤ ਹੋ ਗਿਆ, ਹੁਣ ਸੌਂ ਜਾਓ। ਹੁਣ ਟਾਈਮ ਹੋ ਗਿਆ ਗਿਆਰਾਂ, ਸਾਢੇ ਗਿਆਰਾਂ ਦਾ, ਸੌਣ ਦਾ ਕੋਈ ਨਾਂ ਨਹੀਂ ਨਾ। ਆਹਾਂ ਹਾਂਜੀ ਹਾਂਜੀ ਹਾਂ, ਨਹੀਂ ਨਹੀਂ ਨਹੀਂ, ਰੋਣਾ ਤੇ ਬਿਲਕੁਲ ਨਹੀਂ ਨਾ।
ਇਹ ਵੀ ਹੁਣ ਕਹਿੰਦਾ ਹੱਥਾਂ 'ਚ ਗਿੱਝ ਗਿਆ ਹੁਣ ਜ਼ਿਆਦਾ, ਕਹਿੰਦਾ ਬਸ ਹੱਥਾਂ 'ਚ ਮੈਨੂੰ ਚੁੱਕੀ ਫਿਰੋ ਬਸ। ਬੈੱਡ ਤੇ ਮਾੜਾ ਜਿਹਾ ਪਈ ਤੇ ਬਸ ਉਸੇ ਵੇਲੇ ਰੋਣਾ ਸ਼ੁਰੂ। ਇੱਦਾਂ ਥੋੜ੍ਹਾ ਗੱਲ ਹੁੰਦੀ ਬਣਦੀ ਹੈ, ਇੱਦਾਂ ਗੱਲ ਥੋੜ੍ਹਾ ਬਣਨੀ ਹੁਣ, ਹੈਂ ਕਿ ਬਣਨੀ ਬਣਨੀ ਹੈ ਨਹੀਂ।